ਮਾੜੇ ਅਨਸਰਾਂ ਅਤੇ ਨਸ਼ਾ ਵੇਚਣ ਵਾਲੇ ਵਿਅਕਤੀਆਂ ਖਿਲਾਫ ਵਿੱਢੀ ਮੁਹਿੰਮ ਤੇ ਥਾਣਾ ਜੈਤੋ ਦੀ ਪੁਲਿਸ ਪਾਰਟੀ ਦੇ ਗੁਰਜੰਟ ਸਿੰਘ 390 ਫਰੀਦਕੋਟ ਦੀ ਅਗਵਾਈ ਹੇਠ ਨਸ਼ਾ ਵੇਚਣ ਵਾਲੀ ਇੱਕ ਔਰਤ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਸ ਦੀਆਂ ਕੁਝ ਝਲਕੀਆਂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੀ।
ਸਰ, ਕੀ ਹੈ ਸਾਰਾ ਮਾਜਰਾ? ਇਹ ਛੱਜਘੜਾ ਬਸਤੀ ਦੀ ਜਿਹੜੀ ਔਰਤ ਫੜੀ ਹੈ, ਪਹਿਲਾਂ ਵੀ ਇਹਨਾਂ ਦੇ ਸਮਾਜ ਦੇ ਉੱਤੇ ਜਿਹੜੇ ਰਹਿੰਦੇ ਹੈ, ਉਹ ਗੈਰ ਕਾਨੂੰਨੀ ਕੰਮ ਕਰਦੇ ਆ ਜੀ, ਪਹਿਲਾਂ ਵੀ ਧਾਰਾਵਾਂ ਲੱਗਦੀਆਂ, ਫਿਰ ਜ਼ਮਾਨਤਾਂ ਕਰਾ ਕੇ ਬਾਹਰ ਰਹਿੰਦੇ। ਕੋਈ ਪੱਕਾ ਇਹਨਾਂ ਤੇ ਕਾਰਵਾਈ ਕਿਵੇਂ ਕੋਈ ਸੋਚ, ਪੁਲਿਸ ਸੋਚੇ ਤਾਂ ਮੈਂ ਕਹਿੰਦਾ ਜੀ ਕੋਈ ਦਿਓ ਜਵਾਬ ਹੀ ਦਿਓ ਜਨਤਾ ਨੂੰ।
ਜਦੋਂ ਵੀ ਜੀ ਰੈਂਡਮ ਕਾਰ ਆਪਰੇਸ਼ਨਸ ਕੀਤੇ ਜਾਂਦੇ ਆ ਛੱਜਘੜ ਮੁਹੱਲੇ 'ਚ ਤੇ ਹੋਰ ਵੀ ਇਹੋ ਜਿਹੀ ਜਗ੍ਹਾ 'ਤੇ ਜਿਹੜੀ ਜਗ੍ਹਾ ਤੋਂ ਕੰਪਲੇਂਟਸ ਆਉਂਦੀਆਂ ਨੇ, ਜੋ ਜੋ ਬਣਦੀ ਕਾਰਵਾਈ ਹੈ ਜੀ ਉਹ ਕੀਤੀ ਜਾਂਦੀ ਹੈ। ਜਦੋਂ ਵੀ ਇਹਨਾਂ ਤੋਂ ਨਸ਼ਾ ਰਿਕਵਰ ਹੋ ਜਾਂਦਾ, ਉਦੋਂ ਹੀ ਇਹਨਾਂ 'ਤੇ ਕਾਰਵਾਈ ਕੀਤੀ ਜਾਂਦੀ ਹੈ। ਮਮਤਾ 'ਤੇ ਪਹਿਲਾਂ ਕੋਈ ਪਰਚਾ ਨਹੀਂ ਸੀਗਾ ਜੀ, ਇਹ ਇਹਨਾਂ 'ਤੇ ਪਹਿਲਾ ਪਰਚਾ ਹੈ ਜੀ। ਇਹਨਾਂ ਤੋਂ 40 ਗ੍ਰਾਮ ਸਮਾਨ ਰਿਕਵਰ ਹੋਇਆ ਜੀ।
ਅੱਛਾ, ਪਹਿਲਾ ਪਰਚਾ ਇਹਨਾਂ ਤੇ?
ਜੀ।
ਤੇ ਧਾਰਾਵਾਂ ਕਿਹੜੀਆਂ ਕਿਹੜੀਆਂ ਲਾਈਆਂ ਜਨਾਬ ਇਹਨਾਂ ਤੇ?
21 61 85 NDPS act ਧਾਰਾ ਲੱਗੀ ਜੀ।
ਠੀਕ ਹੈ ਜੀ, ਹੋਰ ਕੁਝ ਕਹਿਣਾ ਚਾਹੋਗੇ?
ਬਸ ਜੀ, ਹੋਰ ਤਾਂ ਕੀ ਕਹਿਣਾ।
Thank you, ਬਹੁਤ ਬਹੁਤ ਤੁਹਾਡਾ ਮਿਹਰਬਾਨੀ ਜੀ।